ਲਓ ਵੀ ਮਿੱਤਰੋ, ਅੱਜ ਨੁਕਰੇ ਬੱਚੇ ਦੇਣ ਵਾਲੀ ਘੋੜੀ ਲਿਆਏ ਆ। ਨੀਲੀ ਚੰਬਿਆਂ 'ਚ ਆਉਂਦੀ ਆ, ਸਾਰੇ ਪਿੰਡੇ ਤੇ ਬਾਲ ਚਿੱਟੇ ਆ। ਦੂਜੀ ਗੱਲ ਚਾਲਬਾਜ਼ ਆ, ਚਾਲ ਬਹੁਤ ਤੁਰਦੀ ਆ, ਅਰੇਬੀਆ ਚਾਲ ਦੀ ਪੱਕੀ ਘੋੜੀ ਆ। ਤੇ ਨੰਬਰ 3 ਤੇ ਘੋੜਾ ਵੀ ਦੇਤਾ, ਤੁਹਾਡੀ ਫੀਸ ਵੀ ਬਚ ਜਾਣੀ ਆਪਣੇ। ਮੰਨ ਲਓ ਬਹੁਤ ਚੰਗਾ ਘੋੜਾ ਬੱਚਾ ਲਿਆਂਦਾ ਆਪਾਂ ਡਾਇਮੰਡ 2, ਉਹ ਤੋਂ ਮੇਟ ਕਰਾਤੀ, ਸਾਰੇ ਮੰਨ ਲਓ ਸਾਰੇ ਫਾਇਦੇ ਹੀ ਹੋ ਗਏ ਤੁਹਾਨੂੰ। ਸਾਰੀ ਡਿਟੇਲ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਦੋਸਤੋ, ਇੱਕ ਨਵੀਂ ਸਵੇਰ ਫੇਰ ਇੱਕ ਨਵੇਂ ਜਾਨਵਰ ਦੇ ਨਾਲ ਤੁਹਾਡੇ ਮੂਹਰੇ ਹਾਜ਼ਰ ਹੋਏ ਆ। ਆਪਣੇ ਚੈਨਲ ਉੱਤੇ ਰੋਜ਼ ਹੀ ਤੁਹਾਨੂੰ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਮਿਲੂ, ਇਹ ਚੀਜ਼ ਦੀ ਗਾਰੰਟੀ ਹੈ। ਚੰਗਾ ਤੋਂ ਚੰਗਾ ਜਾਨਵਰ ਲਿਆਵਾਂ ਤੁਹਾਡੇ ਲਈ। ਬਸ ਤੁਹਾਡਾ ਕੰਮ ਆ ਚੈਨਲ ਸਬਸਕ੍ਰਾਈਬ ਕਰਨਾ ਤੇ 2 ਨੰਬਰ ਤੇ ਵੀਡੀਓ ਸ਼ੇਅਰ ਕਰਨਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਜਿਹੜੇ ਭਰਾ ਨੂੰ ਲੋੜ ਹੋਵੇ ਉਹਦੇ ਤਾਈਂ ਵੀਡੀਓ ਜਲਦੀ ਤੋਂ ਜਲਦੀ ਪਹੁੰਚੇ। ਤੇ ਬਾਕੀ ਆਪਾਂ ਦਿੰਦੇ ਹਾਂ ਡਿਟੇਲ ਸਾਰੀ ਤੁਹਾਨੂੰ, ਕੀ ਆ ਘੋੜੀ ਦੀ ਡਿਟੇਲ। ਦੋਸਤੋ, ਨੀਲੀ ਚੰਬੀ ਘੋੜੀ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੰਗੀ ਕੰਡੀਸ਼ਨ ਦੀ, ਵੀਡੀਓ ਨਾਲੋਂ ਜ਼ਿਆਦਾ ਤੋਂ ਆ ਕੇ ਤੁਹਾਨੂੰ ਦੇਖਣ 'ਚ ਪਤਾ ਚੱਲੂ। ਵੀਡੀਓ ਨਾਲ ਇੱਕ ਹੀ ਉਹ ਕੰਨ ਕੰਡੀਸ਼ਨ ਬਹੁਤ ਚੰਗੀ ਹੈ, ਗਰਦਨ ਗੁਰਦਨ ਬਾਹਲੀ ਜ਼ਿਆਦਾ ਲੰਮੀ ਆ ਤੇ ਕੁੰਡ ਕੁੰਡ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਖੜਮੀ ਧੌਣ ਦੀ ਘੋੜੀ ਆ, ਨੀਲੀ ਚੰਬੀ, ਨੁਕਰੇ ਬੱਚੇ ਦੇਣ ਵਾਲੀ ਆ। ਤੇ ਉਮਰ ਦੀ ਗੱਲ ਕਰੀਏ ਤਾਂ ਦੋਸਤੋ 4.5 ਸਾਲ ਉਮਰ ਆ, ਨਵੀਂ ਉਮਰ ਦੀ ਆ, ਇੱਕ ਵਾਰ ਸੂਈ ਹੋਈ ਆ। ਚਾਲਬਾਜ਼ ਆ, ਤੁਰਦੀ ਬਹੁਤ ਆ, ਅਰੇਬੀਆ ਚਾਲ ਬਹੁਤ ਸੋਹਣੀ ਆ। ਤੁਸੀਂ ਆ ਕੇ ਦੇਖੋ, ਚੜ੍ਹ ਚੁੜ੍ਹ ਕੇ ਸਵਾਰੀ ਕਰਕੇ ਦੇਖੋ, ਨਜ਼ਾਰਾ ਲਿਆ ਦੂ। ਹੁੰਦਾ ਨਾ ਕਈ ਵਾਰ ਨਵੇਂ ਬੰਦੇ ਨੂੰ ਇਹ ਸ਼ੌਂਕ ਹੁੰਦਾ ਬਾਈ ਘੋੜੀ ਸਾਊ ਹੋਵੇ ਤੇ ਨੁਕਰੇ ਬੱਚੇ ਦੇਣ ਵਾਲੀ ਹੋਵੇ ਤੇ ਨੰਬਰ 2 ਤੇ ਸਵਾਰੀ ਦੀ ਪਾਸ ਹੋਵੇ, ਸਾਊ ਠੰਡੀ ਹੋਵੇ, ਸਵਾਰੀ ਵੀ ਨਜ਼ਾਰਾ ਲਿਆਉਂਦੀ ਹੋਵੇ ਤਾਂ ਮਿੱਤਰੋ ਨਜ਼ਾਰਾ ਲਿਆ ਦੂ ਸਵਾਰੀ ਦਾ। ਬਾਕੀ ਮੇਨ ਗੱਲ ਆ ਜਿਹੜੀ ਬਾਲ ਭੌਰੀਆਂ ਸਾਫ਼ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ। ਤੇ ਜਿਹੜਾ ਤੁਹਾਨੂੰ ਫਾਇਦਾ ਹੋ ਜਾਣਾ ਮਿੱਤਰੋ ਉਹ ਇਹ ਆ, ਤੁਹਾਡੀ ਮੀਟਿੰਗ ਦੀ ਫੀਸ ਬਚ ਜਾਣੀ ਆ। ਆਹ ਮੈਂ ਉੱਪਰ ਫੋਟੋ ਲਾਉਂਦਾ ਸਾਈਡ 'ਤੇ, ਇਹ ਆ ਡਾਇਮੰਡ 2, ਇਸ ਤੋਂ ਮੇਟ ਕਰਾਤੀ ਮਿੱਤਰੋ ਤੇ ਬਹੁਤ ਚੰਗੇ ਰਿਜ਼ਲਟ ਆਉਣ ਲੱਗ ਗਏ ਬੱਚੇ ਦੇ ਇਹਦੇ। ਤੇ ਇਸ ਤੋਂ ਮੇਟ ਆ, ਸਾਰੀ ਫੋਟੋ ਵੀਡੀਓ ਪਈ ਆ, ਸਲਿੱਪ ਦੇਵਾਂਗੇ ਨਾਲ ਤੁਹਾਨੂੰ, ਤੁਹਾਡੀ ਫੀਸ ਵੀ ਬਚ ਜਾਣੀ ਆ। ਸੋ ਜਿਹੜਾ ਵੀ ਕੋਈ ਮੇਰਾ ਭਰਾ ਸੱਜਣ ਕੋਈ ਨੀਲੀ ਚੰਬੀ ਘੋੜੀ ਦੀ ਭਾਲ 'ਚ ਹੋਵੇ, ਨੁਕਰੇ ਬੱਚੇ ਦੇਣ ਵਾਲੀ ਘੋੜੀ ਦੀ ਭਾਲ 'ਚ ਹੋਵੇ ਜਾਂ ਸਵਾਰੀ ਵਾਲੀ ਘੋੜੀ ਭਾਲਦਾ ਹੋਵੇ ਤਾਂ ਦੋਸਤੋ ਇੱਕ ਵਾਰ ਇਹ ਘੋੜੀ ਜ਼ਰੂਰ ਆ ਕੇ ਦੇਖ ਕੇ ਜਾਇਓ, ਆਪਦੀ ਤਸੱਲੀ ਕਰਕੇ ਜਾਇਓ। ਕੰਨ ਕੰਡੀਸ਼ਨ ਦੀ, ਬਾਡੀ ਬਣਤਰ ਦੀ ਪੂਰੀ ਚੰਗੀ ਆ ਘੋੜੀ। ਮੇਨ ਗੱਲ ਜਿਹੜੀ ਰੇਟ ਜਾਇਜ਼ ਆ, ਇੰਨੇ ਰੇਟ ਵਿੱਚ ਗਾਰੰਟੀ ਦਿੰਦੇ, ਇੰਨੇ ਰੇਟ ਵਿੱਚ ਇੰਨੀ ਚੰਗੀ ਘੋੜੀ ਨਹੀਂ ਮਿਲਣੀ ਤੁਹਾਨੂੰ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਸਾਰੀ ਸਵਾਰੀ ਸੂਰੀ ਦੀ ਪਾਸ ਚੀਜ਼ਾਂ ਤਾਂ ਇਹ ਸਾਰੀਆਂ ਦੱਸ ਹੀ ਦਿੱਤੀਆਂ ਦੋਸਤੋ। ਤਸੱਲੀ ਤੁਸੀਂ ਆ ਕੇ ਸਾਹਮਣੇ ਕਰ ਲਿਓ ਤੇ ਨੰਬਰ ਮੈਂ ਬੋਲ ਦਿੰਦਾ, ਜੇ ਕਿਸੇ ਭਰਾ ਦੇ ਪਸੰਦ ਹੋਈ ਤਾਂ ਨੰਬਰ ਨੋਟ ਕਰ ਲਿਓ, 62391 54544, 98555 99017, ਇਹ ਦੋ ਨੰਬਰ ਦੋਸਤੋ। ਜੇ ਕੋਈ ਡਿਟੇਲ ਰਹਿੰਦੀ ਹੋਈ ਤਾਂ ਤੁਸੀਂ ਆਹ ਨੰਬਰਾਂ 'ਤੇ ਡਿਟੇਲ ਵੀ ਪਤਾ ਲੈ ਸਕਦੇ ਆ ਤੇ ਬਾਕੀ ਸਾਹਮਣੇ ਘੋੜੀ ਆ ਕੇ ਸਾਹਮਣੇ ਦੇਖ ਲਓ, ਰੇਟ ਪਤਾ ਲੈ ਲਓ। ਰੇਟ ਜਾਇਜ਼ ਆ, ਤੁਹਾਡੇ ਹਿਸਾਬ 'ਚ ਹੀ ਬਹਿ ਜਾਣਾ। ਇੰਨੀ ਸਸਤੀ ਘੋੜੀ ਤੁਹਾਨੂੰ ਨਹੀਂ ਮਿਲਣੀ, ਜਿੱਥੋਂ ਮਰਜ਼ੀ ਦੇਖ ਲਿਓ। ਕਿਉਂ ਘੋੜੀ ਮੇਟ ਵੀ ਹੈ, ਚਾਲਬਾਜ਼ ਵੀ ਹੈ, ਸਵਾਰੀ ਸੂਰੀ ਦੀ ਪਾਸ ਆ, ਬਾਲ ਭੌਰੀਆਂ ਦੀ ਸਾਫ ਆ, ਹੱਥਾਂ ਪੈਰਾਂ ਦੀ ਸਾਫ ਆ, ਰੇਟ ਬਹੁਤ ਜਾਇਜ਼ ਆ। ਸੋ ਮਿਲਦੇ ਹਾਂ ਆਪਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਨੰਬਰ ਚੱਲ ਪਏ ਉੱਪਰ। ਧੰਨਵਾਦ।